ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਟੋਟ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਸਭਨਾ ਮਰਨਾ ਆਇਆ ਵੇਛੋੜਾ ਸਭਨਾ ਪੁੱਛੋ ਜਾਏ ਸਿਆਣਿਆਂ ਆਗੇ ਮਿਲਣ ਕਿਨਾ ਜਿਨ ਮੇਰਾ ਸਾਹਿਬ ਵਿਸਰੈ ਵੱਡੜੀ ਵੇਦਨ ਤਿਨਾਹ ਪੀ ਸਲਾਹ ਹੋ ਸਾਚਾ ਸੋਏ ਜਾਂ ਕੀ ਨਦਰ ਸਦਾ ਸੁਖ ਹੋਏ ਰਹਾ ਵਡਾ ਕਰ ਸਲਾਹਣਾ ਹੈ ਪੀ ਹੋਸੀ ਸੋਏ ਸਭਨਾ ਦਾਤਾ ਏਕ ਤੂੰ ਮਾਨਸ ਦਾਤ ਨਾ ਹੋਏ ਜੋ ਤਿਸ ਭਾਵੈ ਸੋ ਤੀਐ ਰਨ ਕੇ ਰੁੰਨੈ ਹੋਏ ਧਰਤੀ ਉੱਪਰ ਕੋਟਗੜ ਕੀਤੀ ਗਈ ਵਜਾਈ ਜੋ ਅਸਮਾਨ ਨਾ ਮਾਵਨੀ ਤਿੰਨ ਨੱਕ ਨੱਥਾਂ ਪਾਏ ਜੇ ਮਨ ਜਾਣਹਿ ਸੂਲੀਆਂ ਕਾਹੇ ਮਿੱਠਾ ਖਾਹੇ ਨਾਨਕ ਔਗਣ ਜੇ ਤੜੇ ਤੇਤੇ ਗਲੀਆਂ ਜੰਜੀਰ ਜੇ ਗੁਣ ਹੋਣ ਤਾਂ ਕਟੀਆਂ ਤੇ ਭਾਈ ਸੇ ਵੀਰ ਅੱਗੇ ਗਏ ਨਾ ਮੰਨੀਆਂ ਮਾਰ ਕੱਢ ਹੋਵੇ ਪੀਰ ਸੋਟ ਮਹੱਲਾ ਪਹਿਲਾ ਕਰ ਪਹਿਲਾ ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਭਾਉ ਕਰਮ ਕਰ ਜਮਸਤੀ ਸੇ ਕਰ ਭਾਗਠ ਦੇਖ ਬਾਬਾ ਮਾਇਆ ਸਾਥ ਨਾ ਹੋਈ ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਈ ਰਹਾਉ ਆਣ ਹੱਟ ਕਰ ਯਾਰ ਜਾ ਸੱਚ ਨਾਮ ਕਰ ਵਥ ਸੁਰਤ ਸੋਚ ਕਰ ਭਾਂਡ ਸਾਲ ਇਸ ਵਿੱਚ ਤਿਸਨੂੰ ਰੱਖ ਵਣ ਜਾ ਰਿਆ ਸਿਉ ਵਣਜ ਕਰ ਲੈ ਲਾਹ ਮਨ ਹਸ ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ ਖਰਚ ਬੰਨ ਚੰਗੀਆਂ ਆਈਆਂ ਮਤ ਮੰਨ ਜਾਣ ਕੱਲ ਨਿਰੰਕਾਰ ਕਹਿ ਦੇ ਸਜਾਹੇ ਤਾਂ ਸੁਖ ਲਹਿ ਮਹਲ ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ ਬੰਨ ਬਧੀਆਂ ਕਰ ਧਾਵਣੀ ਤਾਂ ਕੋ ਆਖੈ ਧਨ ਨਾਨਕ ਵੇਖੈ ਨਦਰ ਕਰ ਚੜੈ ਚਵਗਣ ਅੰਨ ਸੋਠ ਮਹੱਲਾ ਪਹਿਲਾ ਚੌਤਕੀ ਮਾਏ ਬਾਪ ਕੋ ਬੇਟਾ ਨੀਕਾ ਸਸੁਰੈ ਚਤਰ ਜੋ ਆਈ ਬਾਲ ਕੰਨਿਆ ਕੋ ਬਾਪ ਪਿਆਰਾ ਭਾਈ ਕੋ ਅਤ ਭਾਈ ਹੁਕਮ ਭਇਆ ਬਾਹਰ ਘਰ ਛੋੜਿਆ ਖਿਨ ਮਹਿ ਭਈ ਪਰਾਇ ਨਾਮਦਾਨ ਇਸ਼ਨਾਨ ਨਾ ਮਨ ਮੁਖ ਤਿਤ ਤਨ ਧੂੜ ਤਮਾਈ ਮਨ ਮਾਨਿਆ ਨਾਮ ਸਿਖਾਈ ਪਾਏ ਪਰਉ ਗੁਰ ਕੈ ਬਲੇਹਾਰੈ ਜਿਨ ਸਾਚੀ ਬੂਝ 부ਝਾਈ ਰਹਾਉ ਜਗ ਸਿਓ ਝੂਠ ਪ੍ਰੀਤ ਮਨ 베ਦਿਆ ਜਨ ਸਿਓ ਵਾਦ ਰਚਾਈ ਮਾਇਆ ਮਗਨ ਇਹਨ ਸਮਗ ਜੋ ਹੈ ਨਾਮ ਨਾ ਲੇਵੈ ਮਰੈ ਬਿਖ ਖਾਈ ਗੰਦਨ ਵੈਣ ਰਤਾ ਹਿਤਕਾਰੀ ਸ਼ਬਦੈ ਸੁਰਤ ਨਾ ਆਈ ਰੰਗ ਨਾ ਰਾਤਾ ਰਸ ਨਹੀਂ 베ਦਿਆ ਮਨਮੁਖ ਪਤ ਗੁਆਈ ਸਾਦ ਸਬਾ ਮਹ ਸਹਿਜ ਨਾ ਚਾਖਿਆ ਜਿਹ ਵਾਰਸ ਨਹੀਂ ਰਾਈ ਮਨ ਤਨ ਧਨ ਆਪਣਾ ਕਰ ਜਾਣਿਆ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਅੰਧਿਆਰਾ ਘਰ ਦਰ ਦਿੱਸੈ ਨਾ ਪਾਈ ਜਮਦਰ ਬਾਦਾ ਠੋਰ ਨਾ ਪਾਵੇ ਆਪਣਾ ਕੀਆ ਕਮਾਈ ਨਦਰ ਕਰੇ ਤਾਂ ਅੱਖੀ ਵੇਖਾਂ ਕਹਿਣਾ ਕਥਨ ਨਾ ਜਾਈ ਕੰਨੀ ਸੁਣ ਸੁਣ ਸ਼ਬਦ ਸਲਾਹੀ ਅਮਰਤ ਹਿਰਦੈ ਵਸਾਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤਿ ਸੁਮਾਈ ਨਾਨਕ ਗੁਰਵਿੰਨ ਭਰਮ ਨਾ ਭਾਗੇ ਸਚ ਨਾਮ ਵਢਿਆਈ ਸੂਤ ਮਹੱਲਾ ਪਹਿਲਾ ਦੁਤੁਕੇ ਪੁੜ ਧਰਤੀ ਪੁੜ ਪਾਣੀ ਆਸਣ ਚਾਰ ਕੁੰਟ ਚੌਬਾਰਾ ਸਗਲ ਭਵਨ ਕੀ ਮੂਰਤ ਏਕਾ ਮੁਖ ਤੇਰਾ ਟਕਸਾਲਾ ਮੇਰੇ ਸਾਹਿਬਾ ਤੇਰੇ ਚੋਜ ਵਡਾਣਾ ਜਲ ਤਲ ਮਹੀਲ ਭਰਪੁਰ ਲੀਣਾ ਆਪੇ ਸਰਬ ਸਮਾਨਾ ਰਹਾਉ ਜਹ ਜਹ ਦੇਖਾਂ ਤਹ ਜੋਤ ਤੁਮਾਰੀ ਤੇਰਾ ਰੂਪ ਕਨੇਹਾ ਇਕਤ ਰੂਪ ਫਿਰਹਿ ਪਰਛਨਾ ਕੋਈ ਨਾ ਕਿਸ ਹੀ ਜੇਹਾ ਅੰਡੇਜ ਜਿਰਜ ਉਤਪੁਜ ਸੇਤਜ ਤੇਰੇ ਕੀਤੇ ਜਨਤਾ ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਾਹਿਰਵੰਤਾ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ ਮੈਂ ਮੂਰਖ ਕਿਛ ਦੀਜੈ ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ ਡੁੱਬਦਾ ਪੱਥਰ ਲੀਜੈ ਸੂਠ ਮਹੱਲਾ ਪਹਿਲਾ ਹਉ ਪਾਪੀ ਫਤਤ ਪਰਮ ਪਾਖੰਡੀ ਤੂੰ ਨਿਰਮਲ ਨਿਰੰਕਾਰੀ ਅੰਮ੍ਰਿਤ ਚਾਖ ਪਰਮ ਰਸ ਰਾਤੇ ਠਾਕੁਰ ਸਰਣ ਤੇ ਮਾਰੀ ਕਰਤਾ ਤੂੰ ਮੈਂ ਮਾਨ ਨਿਮਾਣੀ ਮਾਨ ਮਹਤ ਨਾਮ ਧਨ ਪੱਲੇ ਸਾਚੈ ਸ਼ਬਦ ਸੁਮਾਣੇ ਰਹਾਉ ਤੂੰ ਪੂਰਾ ਹਮ ਪੂਰੇ ਹੋਛੇ ਤੂੰ ਗौरा ਹਮ ਹੋਰੇ तुजिहि मन राती अहनस प्रभाती हर रसना जप मान रे तुम साचे हम तुमहि राचे शब्द भेद फुन साचे अहनस नाम रत्ते से सूचे मर जनमे से काचे अवर ना दिसै किस सलाहि किसह शरीक ना कोई रणवत नानक दासन दासा ਗੁਰਮਤਿ ਜਾਣਿਆ ਸੋਈ ਸੂਰਤ ਮਹੱਲਾ ਪਹਿਲਾ ਅਲਖ ਅਪਾਰ ਅਗੰਮ ਅਗੋਚਰ ਨਾ ਤਿਸ ਕਾਲ ਨਾ ਕਰਮਾ ਜਾਤ ਅਜਾਤ ਅਜੋਨੀ ਸੰਪਉ ਨਾ ਤਿਸ ਭਾਉ ਨਾ ਭਰਮਾ ਸਾਚੇ ਸਚਿਆਰ ਵਿਟੋ ਕੁਰਬਾਨ ਨਾ ਤਿਸ ਰੂਪ ਵਰਨ ਨਹੀਂ ਰੇਖਿਆ ਸਾਚੈ ਸ਼ਬਦ ਨੀਸ਼ਾਨ ਰਹਾਉ ਨਾ ਤਿਸ ਮਾਤ ਪਿਤਾ ਸੁਤ ਬੰਦਪ ਨਾ ਤਿਸ ਕਾਮ ਨਾ ਨਾਰੀ ਅਕਲ ਨਿਰੰਜਨ ਅਪਰ ਪਰਮ ਪਰ ਸਗਲੀ ਜੋਤ ਤੁਮਾਰੀ ਘਟ ਘਟ ਅੰਤਰ ਬ੍ਰਹਮ ਲੁਕਾਇਆ ਘਟ ਘਟ ਜੋਤ ਸਬਾਈ ਬਜਰ ਕਪਾਟ ਮੁਕਤੇ ਗੁਰਮਤੀ ਨਿਰਪੈ ਤਾੜੀ ਲਾਈ ਜੰਤ ਉਪਾਏ ਕਾਲ ਸਿਰ ਜੰਤਾ ਵਸਗਤ ਜੁਗਤ ਸਬਾਈ ਸਤ ਗੁਰ ਸੇਵ ਪਦਾਰਥ ਪਾਵੈ ਛੂਟ ਹੈ ਸ਼ਬਦ ਕਮਾਈ ਸੂਚੈ ਭਾਂਡੈ ਸਾਚ ਸਮਾਵੈ ਵਿਰਲੇ ਸੂਚਾਚਾਰੀ ਤੰਤੈ ਕਉ ਪਰਮ ਤੰਤਮ ਲਾਇਆ ਨਾਨਕ ਸਰਨ ਤੁਮਾਰੀ ਸੋਰਠ ਮਹੱਲਾ ਪਹਿਲਾ ਜਿਉ ਮੀਨਾ ਬਿਨ ਪਾਣੀਐ ਤਿਉ ਸਾਖਤ ਮਰੈ ਪਿਆਸ ਯੋ ਹਰ ਬਿਨ ਮਰੀਐ ਰੇ ਮਨਾ ਜੋ ਬਿਰਥਾ ਜਾਵੇ ਸਾਸ ਮਨ ਰੇ RAM ਨਾਮ ਜਸ ਲੇ ਬਿਨ ਗੁਰ ਇਹੋ ਰਸ ਕਿਉ ਲਹੋ ਗੁਰ ਮੇਲੇ ਹਰ ਦੇ ਰਹਾਉ ਸੰਤ ਜਨਾ ਮਿਲ ਸੰਗਤੀ ਗੁਰਮਖ ਤੀਰਥ ਹੋਏ 86 ਤੀਰਥ ਮੱਜਨਾ ਗੁਰ ਦਰਸ ਪ੍ਰਾਪਤ ਹੋਏ ਜਿਉ ਜੋਗੀ ਜਤ ਬਾਹਰਾ ਤਾਪ ਨਾਹੀ ਸਤ ਸੰਤੋਖ ਤਿਉ ਨਾਮੈ ਬਿਨ ਦੇਹੋਰੀ ਜਮ ਮਾਰੇ ਅੰਤਰ ਦੋਖ ਸਾਖਤ ਪ੍ਰੇਮ ਨ ਪਾਈਐ ਹਰ ਪਾਈਐ ਸਤ ਗੁਰ ਭਾਏ ਸੁਖ ਦੁਖ ਦਾਤਾ ਗੁਰ ਮਿਲੈ ਕਹੋ ਨਾਨਕ ਸਿਫਤ ਸਮਾਈ ਤੂਰਠ ਮਹੱਲਾ ਪਹਿਲਾ